ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੇ ਦਿਨ ਦੀ ਸ਼ੁਰੂਆਤ ਕਰਦੇ ਹਾਂ। Good morning. ਆ ਟੌਮੀ ਦੇ ਦਵਾਈ ਲੱਗ ਰਹੀ ਆ ਚਿੱਚੜਾਂ ਵਾਲੀ, ਬਹੁਤ ਚਿੱਚੜ ਪਏ ਹੋਏ ਸੀ ਤੇ ਫਿਰ ਟਿੰਮੀ ਦੇ ਵੀ ਦਵਾਈ ਲਾਉਣੀ ਹੈਗੀ ਆ। ਤੇ ਰਵੀ ਆਇਆ ਵਿਆ ਕੱਲ੍ਹ ਦਾ, ਇਹਦੇ ਕੋਲੇ ਉਹ ਲੋਟ ਆਉਂਦਾ ਹੁੰਦਾ ਆ। ਰਾਤ ਆ ਗਿਆ ਸੀ ਰਵੀ, ਆਰਾਮ ਨਾਲ ਖੜਾ ਉਹਦੇ ਕੋਲ। ਫਿਰ ਟਿੰਮੀ ਦੇ ਵੀ ਲਾਵਾਂਗੇ, ਘੰਟਾ ਕੁ ਦਵਾਈ ਲਾ ਕੇ ਛੱਡਾਂਗੇ ਇਹਨਾਂ ਨੂੰ, ਫਿਰ ਮੌਜ ਆ 2-3 ਮਹੀਨੇ। ਤੇ ਨਹਾ ਧੋ ਕੇ ਹੁਣ ਹੁੰਨਾ ਤਿਆਰ ਮੈਂ ਵੀ। ਅੱਜ ਇੱਕ ਭੰਡਾਰਾ ਵੀ ਆ ਇੱਥੇ ਨਾਲ ਦੇ ਪਿੰਡ, ਤੇ ਇੱਕ ਆਪਣਾ ਭਤੀਜ ਪਿੰਡ ਤੋਂ, ਉਹਦਾ ਐਕਸੀਡੈਂਟ ਹੋਇਆ ਪਿਆ ਯਾਰ। ਪਹਿਲਾਂ ਤਾਂ ਉਹਦੀ ਖਬਰ ਲੈ ਕੇ ਆਉਣੀ ਆ ਪਟਿਆਲੇ ਜਾ ਕੇ, ਬਹੁਤ ਸੀਰੀਅਸ ਆ। ਇਸ ਕਰਕੇ ਨੌਜਵਾਨੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਕਿ ਗੱਡੀ, ਕਾਰ, ਮੋਟਰਸਾਈਕਲ ਬਹੁਤ ਹੌਲੀ ਚਲਾਇਆ ਕਰੋ ਯਾਰ, ਕਿਉਂਕਿ ਜਾਨ ਬਹੁਤ ਕੀਮਤੀ ਹੈਗੀ ਆ। ਫਿਰ ਬਾਅਦ ਦੇ ਵਿੱਚੋਂ ਤੁਹਾਡੇ ਮਾਂ-ਬਾਪ ਰੋਂਦੇ ਨੇ ਯਾਰ, ਫਾਇਦਾ ਕੀ ਆ ਉਹ ਗੱਲ ਦਾ? ਕੀ ਹੋ ਜਾਊਗਾ ਜੇ ਕਿਤੇ 10 ਮਿੰਟ ਲੇਟ ਪਹੁੰਚ ਜੂਗੇ ਤੁਸੀਂ ਯਾਰ? ਇਸ ਕਰਕੇ ਸਲੋ ਡਰਾਈਵ ਕਰਿਆ ਕਰੋ। ਹਾਂਜੀ, ਇਹਨਾਂ ਨੂੰ ਦਵਾਈ ਲਾਈ ਆ ਦੋਵਾਂ ਦੇ ਚਿੱਚੜਾਂ ਵਾਲੀ, ਬਹੁਤ ਚਿੱਚੜ ਪਏ ਹੋਏ ਨੇ। ਹੁਣ ਚਲੋ ਉੱਤਰ ਜਾਣਗੇ, ਹੁਣ ਅੱਧੇ ਘੰਟੇ ਤੱਕ ਸ਼ੈਂਪੂ ਨਾਲ ਨਵ੍ਹਾਵਾਂਗੇ। ਟਿੰਮੀ ਖਿਝ ਰਹੀ ਆ ਕਿਉਂਕਿ ਇਹਨੂੰ ਕਦੇ ਬੰਨ੍ਹਿਆ ਨਹੀਂ ਹੈਗਾ, ਬੰਨ੍ਹਾਈ ਨਹੀਂ ਖਾਂਦੀ ਹੈਗੀ, ਗੁੱਸਾ ਕਰ ਰਹੀ ਆ ਹੁਣ ਕਿ ਮੈਨੂੰ ਖੋਲ੍ਹ। ਬਾਕੀ ਜੁੜੇ ਰਹੋ, ਅੱਜ ਸ਼ਹਿਰ ਵੀ ਜਾਵਾਂਗੇ ਤੇ ਭੰਡਾਰੇ ਤੇ ਵੀ ਜਾਵਾਂਗੇ, ਤੁਹਾਨੂੰ ਦਿਖਾਵਾਂਗੇ। Love you. ਬਸ। ਕੋਈ ਨਾ, ਕੋਈ ਨਾ। ਆ ਰਵੀ ਆਇਆ ਪਿਆ, ਨਵ੍ਹਾ ਰਿਹਾ ਇਹਨਾਂ ਨੂੰ ਦੋਵਾਂ ਨੂੰ। ਐਨ ਬਣਾ ਦੇ ਰਵੀ, ਸ਼ੈਂਪੂ ਲਾਤਾ?
ਹਾਂ, ਹਾਂ, ਦੋ ਵਾਰੀ ਲਾਤਾ।
ਠੀਕ ਆ, ਠੀਕ ਆ, ਠੀਕ ਆ। ਹਾਂਜੀ ਦੋਸਤੋ, ਹੁਣ ਚੱਲਦੇ ਆ ਆਪਾਂ ਭੰਡਾਰੇ ਤੇ, ਭੰਡਾਰੇ ਤੋਂ ਬਾਅਦ ਚੱਲਾਂਗੇ ਪਟਿਆਲੇ ਸ਼ਹਿਰ ਨੂੰ। ਹਾਂਜੀ, ਚੱਲਦੇ ਆ ਹੁਣ ਸ਼ਹਿਰ ਨੂੰ। ਹਾਂਜੀ, ਇੱਥੇ ਆ ਰੁੜਕੀ ਟੱਪ ਕੇ ਨਾ ਭੰਡਾਰਾ ਹੁੰਦਾ ਇੱਥੇ, ਉੱਥੇ ਆਏ ਆ ਵੀ ਆਏ। ਫਿਰ ਇਹਦੇ ਬਾਅਦ ਚੋਂ ਚੱਲਦੇ ਆ ਪਟਿਆਲੇ। ਤੇ ਇੱਥੇ ਵੀ ਆਪਾਂ ਨੂੰ ਖਾਸੇ ਭਤੀਜ ਮਿਲੇ ਹੈਗੇ ਨੇ। ਮਤਲਬ ਰੱਖੜੀਆਂ ਕਰਕੇ ਅੱਜ ਨਾ ਮਾੜਾ ਜਿਹਾ ਘੱਟ ਆ, ਨਹੀਂ ਪਿਛਲੀ ਵਾਰ ਤਾਂ ਇੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਸੀ, ਇੰਨਾ ਇਕੱਠ ਹੋ ਜਾਂਦਾ। ਹਾਂਜੀ, ਇੱਥੇ ਹੈਗੇ ਆ ਭੰਡਾਰੇ ਤੇ ਆ ਭਤੀਜ ਮਿਲ ਗਏ। ਕਿਹੜਾ, ਕਿੱਥੋਂ ਆ? ਭਮਾਰਸੀ ਤੋਂ?
ਹਾਂ ਜੀ, ਹਾਂ।
ਠੀਕ ਆ, ਠੀਕ। ਤੇ ਆਹ ਭਤੀਜ ਹੈਗਾ ਆਪਣਾ ਸੰਗਰੂਰ ਤੋਂ, ਮੋਹਾਲੀ ਰਹਿੰਦੇ ਨੇ। ਹੋ ਠੀਕ ਹੋ?
ਹਾਂਜੀ, ਹਾਂਜੀ।
ਹਾਂਜੀ ਦੋਸਤੋ, ਮੌਸਮ ਬਹੁਤ ਵਧੀਆ ਆ, ਬੱਦਲਵਾਈ ਹੋਈ ਪਈ ਆ। ਹੁਣ ਮੈਂ ਜਾ ਰਿਹਾ ਹੈਗਾ ਪਟਿਆਲੇ ਨੂੰ, ਮੱਥਾ ਟੇਕ ਲਿਆ ਸੀ ਇੱਥੇ। ਹਾਂਜੀ ਦੋਸਤੋ, ਆ ਪਟਿਆਲੇ ਲਾਈਟਾਂ ਤੇ ਖੜਾ ਆਂ। ਅੱਜ ਸਾਰੇ ਪਾਸੇ ਜਾਮ ਹੀ ਜਾਮ ਆ, ਪਤਾ ਨਹੀਂ ਕੀ ਮਤਲਬ। ਜਿਵੇਂ ਅੱਜ ਰੱਖੜੀ ਦਾ ਤਿਉਹਾਰ ਆ, ਚਲੋ ਖੁਸ਼ੀ ਦਾ ਤਿਉਹਾਰ ਹੈਗਾ ਭੈਣਾਂ ਲਈ, ਭੂਆ ਲਈ, ਠੀਕ ਆ, ਪਰ ਇੱਕ ਦੋ ਦਿਨ ਪਹਿਲਾਂ ਮਠਿਆਈ ਮਠਿਊਈ ਲੈ ਲੈਣੀ ਚਾਹੀਦੀ ਆ, ਸਮਾਨ ਖਰੀਦਦਾਰੀ ਕਰ ਲੈਣੀ ਚਾਹੀਦੀ ਆ। ਸਾਰੀਆਂ ਦੁਕਾਨਾਂ ਵੀ ਲੋਕਾਂ ਨੇ ਸੜਕਾਂ ਤੇ ਲਾਈਆਂ ਵੀਆਂ ਨੇ, ਟੈਂਟ ਟੁੰਟ ਜੇ, ਉਹਦੇ ਕਰਕੇ ਵੀ ਬਹੁਤ ਜ਼ਿਆਦਾ ਟ੍ਰੈਫਿਕ ਹੋਈ ਵੀ ਹੈਗੀ ਆ। ਪਿੱਛੇ ਪੁਲਿਸ ਮੁਲਾਜ਼ਮ ਵਿਚਾਰੇ ਡਿਊਟੀ ਦੇ ਰਹੇ ਨੇ, ਜਾਮ ਖੁਲ੍ਹਾ ਰਹੇ ਨੇ, ਉਹਨਾਂ ਨੇ ਵੀ ਰੱਖੜੀ ਰੁੱਖੜੀ ਬਣਾਉਣੀ ਹੁੰਦੀ ਆ ਯਾਰ, ਮਾੜਾ ਜਿਹਾ ਦੇਖ ਕੇ ਵੀਰੋ। ਬਾਕੀ ਲਵ you ਆ ਤੁਹਾਨੂੰ ਸਾਰਿਆਂ ਨੂੰ। ਅੱਜ ਹੈ ਰੱਖੜੀ ਦੀਆਂ ਮੈਂ ਸਾਰੀਆਂ ਮਾਤਾਵਾਂ ਨੂੰ, ਭੈਣਾਂ ਨੂੰ ਮੁਬਾਰਕਾਂ ਦਿੰਦਾ ਏ ਮੈਂ, ਠੀਕ ਆ ਨਾ? ਹੋਰ ਦੱਸੋ ਗੱਲਬਾਤ, ਠੀਕ ਹੋ ਸਾਰੇ? ਡੰਗਰਾਂ ਵਾਸਤੇ ਖਲ ਦੀ ਬੋਰੀ ਲੈਣੀ ਸੀਗੀ, ਤੇ ਹੁਣ ਚੱਲਦੇ ਆਂ ਆਪਾਂ ਮੱਥਾ ਮੁੱਥਾ ਟੇਕ ਕੇ, ਫਿਰ ਕੇਕ ਵੀ ਲੈਣਾ ਏ। ਅੱਜ ਆਪਾਂ 50K ਫੋਲੋਅਰਾਂ ਦਾ ਵੀ ਕੇਕ ਕੱਟਣਾ ਏ ਯਾਰ। ਲੋਕ ਤਾਂ 5-5, 10-10 ਹਜ਼ਾਰ ਬਾਹਰ ਕੱਟਦੇ ਨੇ, ਆਪਾਂ ਤੋਂ ਕੱਟੇ ਨਹੀਂ ਗਿਆ ਹੈਗਾ। ਫਿਰ ਭਤੀਜ ਭਤੀਜੀਆਂ ਗੁੱਸਾ ਕਰਦੇ ਨੇ ਕਿ ਚਾਚਾ ਕੇਕ ਹੀ ਨਹੀਂ ਕੱਟਦਾ, ਇਸ ਲਈ ਸ਼ਾਮ ਨੂੰ ਕੇਕ ਕੱਟਾਂਗੇ ਤੇ ਵੀਡੀਓ ਵੀ ਪਾਵਾਂਗੇ। ਹਾਂਜੀ ਦੋਸਤੋ, ਪਟਿਆਲੇ ਹਾਂ ਜੀ, ਹੁਣ ਚੱਲਦੇ ਹਾਂ 22 ਨੰਬਰ ਵਾਲੇ ਪਾਸੇ, ਮੱਥਾ ਟੇਕ ਲਿਆ ਆਪਾਂ। ਹਾਂਜੀ, ਆ ਪਟਿਆਲੇ ਖੜਾ ਏ 22 ਨੰਬਰ। ਮੈਂ ਕਿਹਾ ਚਾਹ ਪੀ ਲਈਏ, ਚਾਹ ਪੀ ਕੇ ਚੱਲਦੇ ਆਂ ਫਿਰ ਗਾਹਾਂ ਨੂੰ। ਤੇ ਸ਼ਹਿਰ 'ਚ ਤਾਂ ਸੁੰਨਸਾਨ ਹੀ। ਦੇਖੋ ਜੀ, ਲੀਲਾ ਭਵਨ ਹੈਗੇ ਆ, ਦੇਖੋ ਰੌਣਕ ਘੱਟ ਆ ਅੱਜ, ਰੌਣਕ ਰੱਖੜੀਆਂ ਕਰਕੇ। ਪਿੰਡਾਂ 'ਚ ਬਹੁਤ ਹੈਗੀ ਆ, ਸ਼ਹਿਰਾਂ 'ਚ ਘੱਟ। ਹਾਂਜੀ ਮਿੱਤਰ ਪਿਆਰਿਓ, ਪਟਿਆਲੇ ਹੈਗਾ ਇੱਧਰ ਲੀਲਾ ਭਵਨ। ਸ਼ਾਮ ਵਾਲਾ ਸਮਾਨ ਫੜ ਲਈਏ ਇੱਥੋਂ ਹੁਣ, ਫਿਰ ਚੱਲਦੇ ਆਂ ਅੱਧੇ ਘੰਟੇ ਤੱਕ ਪਿੰਡ ਨੂੰ, ਕਿਉਂਕਿ ਕੰਮ ਕਾਰ ਜੇ ਹੈਗੇ ਨੇ ਅੱਜ, ਬਾਹਲਾ ਟਾਈਮ ਰੁਕਣਾ ਨਹੀਂ ਹੈਗਾ। ਹੋਰ ਦੱਸੋ ਗੱਲਬਾਤ, ਠੀਕ ਹੋ ਸਾਰੇ? ਤੇ ਅੱਜ ਭਤੀਜ ਮਿਲੇ 22 ਨੰਬਰ, ਬਰਥਡੇ ਸੀ ਭਤੀਜ ਦਾ। ਮੈਂ ਕਿਹਾ ਭਾਈ Happy ਬਰਥਡੇ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਤੇ ਰੱਖੜੀ ਦੀਆਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਭੈਣਾਂ ਨੂੰ, ਭਰਾਵਾਂ ਨੂੰ, ਮਾਤਾਵਾਂ ਨੂੰ। ਹਾਂਜੀ, ਅੱਜ ਰੱਖੜੀਆਂ ਨੇ, ਪਟਿਆਲੇ ਆਇਆ ਪਿਆ ਸੀ ਸਮਾਨ ਜਿਹਾ ਲੈਣ ਖਾਣ ਪੀਣ ਵਾਲਾ। ਆਹ ਆਪਣੇ ਭਤੀਜ ਮਿਲ ਗਏ। ਠੀਕ ਹੋ ਮੁੰਡਿਓ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਆ, ਠੀਕ ਆ। ਪੜ੍ਹਨਾ ਹੈ ਨਾ, ਵਧੀਆ ਨੰਬਰ ਲੈਣੇ ਨੇ, ਟੌਪ ਕਲਾਸ।
ਹਾਂਜੀ ਹਾਂਜੀ।
ਠੀਕ ਆ? ਹਾਂਜੀ, ਠੀਕ ਆ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆ ਹੁਣ ਪਿੰਡ ਵੱਲ ਨੂੰ, ਕੇਕ ਵੀ ਲੈ ਕੇ ਜਾਣਾ ਏ ਆਪਾਂ। ਹੋਰ ਦੱਸੋ ਗੱਲਬਾਤ, ਠੀਕ ਹੋ? ਆ ਜਾਓ, ਖਿਲਾ ਦਈਏ ਤੁਹਾਨੂੰ ਸਮਾਨਾ। ਬਾਕੀ ਤੁਹਾਨੂੰ ਲਵ you ਆ ਸਾਰਿਆਂ ਨੂੰ। ਤੇ ਉਹ ਆ ਗਿਆ ਭਤੀਜ ਤਰਪੜੀ ਵਾਲਾ। ਕਿਆ ਹਾਲ ਆ?
ਚਾਚਾ ਜੀ, ਮੈਨੂੰ ਹੋ ਗਏ ਜੀ 1 ਮਿੰਟ ਹੋ ਗਏ ਜੀ।
ਕਿੱਦਾਂ ਖੜਾ ਤੂੰ? ਹੈਂ? ਅੱਛਾ, ਦੁਕਾਨ ਕਿੱਥੇ ਆ ਤੇਰੀ? ਪਹਿਲਾਂ ਤਾਂ ਐਂ ਬੋਲ, ਦੁਕਾਨ ਕਿੱਥੇ ਆ?
ਹਾਂਜੀ, ਆਪਣੀ ਤਿਰਪੜੀ ਚ ਹੈ ਜੀ।
ਅੱਛਾ, ਕੀ ਨਾਮ ਆ?
ਸਿੱਧੂ ਟੇਲਰ ਸਾਹਿਬ ਜੀ।
ਸਿੱਧੂ ਟੇਲਰ, ਠੀਕ ਆ। ਹਾਂਜੀ, ਆ ਭਤੀਜ ਮਿਲ ਗਏ ਆਪਣੇ, ਪਟਿਆਲੇ ਤੋਂ ਹੀ ਨੇ। ਕਿਹੜਾ ਕਿਹੜਾ ਸਕੂਲ ਆ ਭਤੀਜ?
ਸਕਾਲਰ ਫੀਲਡ ਜੀ।
ਤੇਰਾ ਪੁੱਤ?
ਸੇਂਟ ਪੀਟਰ ਜੀ।
ਤੇਰਾ ਤੂੰ?
ਮੇਰਾ ਸਿੱਧੂ ਵਾਲਾ ਜੀ।
ਠੀਕ ਆ, ਠੀਕ ਆ। ਵਧੀਆ ਪੜ੍ਹਦੇ ਹੋ?
ਹਾਂਜੀ ਹਾਂਜੀ।
ਨਾਮ ਰੋਸ਼ਨ ਕਰਨਾ ਮਾਂ ਬਾਪ ਦਾ, ਯਾਦ ਰੱਖਿਓ ਮਿੱਤਰੋ ਗੱਲ ਆਹ। ਤੇ ਮਾੜੀ ਸੰਗਤ ਤੋਂ ਬਚਿਓ।
ਹਾਂਜੀ।
ਗੱਲ ਉਰੇ ਮੁੱਕਦੀ ਆ। ਹੋਰ ਖਾਣ ਪੀਣ ਨੂੰ ਚੀਜ਼ਾਂ ਬਹੁਤ ਨੇ ਜੀ। ਮਿੱਤਰ ਪਿਆਰਿਓ, ਸਬਜ਼ੀ ਲੈ ਰਹੇ ਹਾਂ ਪਟਿਆਲੇ ਤੋਂ। ਮਤਲਬ ਬਹੁਤ ਰੇਟ ਬਰਸਾਤਾਂ ਕਰਕੇ ਨਾ ਸਬਜ਼ੀਆਂ ਦੇ ਹਾਈ ਹੋਏ ਪਏ ਨੇ। ਆ ਤਾਂ ਚਿਕਨ ਨਾਲੋਂ ਵੀ ਮਹਿੰਗੀਆਂ ਹੋਈਆਂ ਪਈਆਂ ਨੇ। ਹਾਂਜੀ, ਸਬਜ਼ੀ ਲੈ ਲਈ ਆਪਾਂ, ਹੁਣ ਚੱਲਦੇ ਆਂ ਘਰ ਕੰਨੀ ਨੂੰ ਕੇਕ ਲੈ ਕੇ। ਹਾਂਜੀ ਦੋਸਤੋ, ਪਟਿਆਲੇ ਹੁਣ ਜੱਗੀ ਤੋਂ ਕੇਕ ਲੈ ਕੇ ਚੱਲਦੇ ਆਂ, ਜੁੜੇ ਰਹੋ। ਹਾਂਜੀ, ਬਹੁਤ ਰਸ਼ ਆ ਪਟਿਆਲੇ ਰੱਖੜੀਆਂ ਕਰਕੇ। ਕੇਕ ਲੈ ਲਿਆ ਆਪਾਂ, ਕੇਕ ਲੈ ਕੇ ਚੱਲਦੇ ਆਂ ਫਿਰ ਆਪਾਂ ਪਿੰਡ ਨੂੰ। ਐਨ ਪੂਰਾ ਰਸ਼ ਪਿਆ ਹੋਇਆ ਇਹਨਾਂ ਦੇ ਤਾਂ ਅੱਜ।
ਹਾਂਜੀ ਮਿੱਤਰ ਪਿਆਰਿਓ, ਚੱਲਦੇ ਹਾਂ ਹੁਣ ਆਪਾਂ ਪਿੰਡ ਨੂੰ। ਸਮਾਨ ਲੈ ਲਿਆ ਆਪਾਂ, ਕੇਕ ਕੂਕ, ਠੀਕ ਆ। ਬਾਕੀ ਅੱਜ ਸਿਸਟਮ ਵੀ ਆਪਣਾ ਥੋੜਾ ਜਿਹਾ ਉਹ ਹੋਇਆ ਪਿਆ ਡਾਊਨ। ਆ ਖੜੀ ਆ ਆਪਣਾ ਝੋਟਾ। ਚੱਲਦੇ ਆ, ਕੇਕ ਲੈ ਲਿਆ ਆਪਾਂ ਤੇ ਹੁਣ ਚੱਲਦੇ ਆ ਆਪਾਂ ਪਿੰਡ ਨੂੰ। ਮਤਲਬ ਰੱਖੜੀ ਕਰਕੇ ਨਾ ਮਠਿਆਈਆਂ ਵਾਲੀਆਂ ਦੁਕਾਨਾਂ ਭਰੀਆਂ ਪਈਆਂ ਨੇ, ਇੱਥੇ ਵੀ ਪੂਰਾ ਰਸ਼ ਸੀਗਾ ਸਰਹੰਦ ਰੋਡ ਵੀ ਮਠਿਆਈਆਂ ਵਾਲੀ ਦੁਕਾਨ 'ਚ। ਬਾਕੀ ਚਲੋ ਚੱਲਦੇ ਆ ਹੁਣ ਤੇ ਕੇਕ ਵੀ ਕੱਟਾਂਗੇ ਸ਼ਾਮ ਨੂੰ। 50,000 ਫੋਲੋਅਰ ਦਾ, ਚਲੋ 52,000 ਹੋ ਗਏ, 50 ਤੇ ਕੱਟਣਾ ਦੀ ਨਹੀਂ ਟਾਈਮ ਲੱਗਿਆ ਹੈਗਾ। ਚਲੋ ਹੁਣ ਚੱਲਦੇ ਆ ਜੀ ਪਿੰਡ, ਡੀਜ਼ਲ ਪਵਾ ਰਹੇ ਆ ਪੰਪ ਤੇ। ਆ ਭਤੀਜ ਮਿਲ ਗਏ ਭਾਈ, ਠੀਕ ਹੋ ਮੁੰਡਿਓ?
ਹਾਂ ਜੀ ਹਾਂ।
ਠੀਕ ਆ, ਠੀਕ ਹੈ। ਖਾਣਾ ਤਾਂ ਨਹੀਂ ਪੁੱਤ ਕੁਛ?
ਨਾ ਹੀ ਨਾ।
ਚੱਲ ਠੀਕ ਆ ਪੁੱਤ, ਓਕੇ। ਹਾਂਜੀ ਦੋਸਤੋ, ਆ ਗਏ ਆਪਾਂ ਤੇ 50K ਵਾਲੇ ਬਹੁਤ ਮੈਸੇਜ ਆਉਂਦੇ ਨੇ ਭਤੀਜੀਆਂ ਦੇ, ਦੋਸਤਾਂ ਦੇ ਕਿ ਚਾਚਾ ਜੀ ਕੇਕ ਕੱਟੋ ਇੰਸਟਾਗ੍ਰਾਮ ਦਾ। ਉਹ ਲਿਆਂਦਾ ਆਪਾਂ, ਕੱਟਾਂਗੇ, ਇੰਸਟਾਗ੍ਰਾਮ ਤੇ ਵੀਡੀਓ ਪਾਵਾਂਗੇ। ਤੇ ਬਸ ਹੁਣ ਬਲੌਗ ਦਾ ਆਪਾਂ ਦਾ ਐਂਡ ਕਰਦੇ ਆ, ਕੇਕ ਤੁਹਾਨੂੰ ਦਿਖਾ ਦਿੰਦੇ ਆ ਖੋਲ ਕੇ। ਤੇ ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਲਓ ਆਹ ਤੁਹਾਨੂੰ ਕੇਕ ਦਿਖਾਤਾ ਆ, ਸ਼ਾਮ ਨੂੰ ਇੰਸਟਾਗ੍ਰਾਮ ਤੇ ਪਾਉਂਗਾ ਵੀਡੀਓ, YouTube ਤੇ ਤਾਂ ਆਹੀ ਹੁਣ ਪਾ ਦੇਣੀ ਆ, ਕਿਉਂਕਿ ਰਾਤ ਨਾ ਆਪਣਾ ਲੇਟ ਹੋ ਗਿਆ, ਬਲੌਗ 12 ਵਜੇ ਪਿਆ ਏ, ਇਸ ਕਰਕੇ ਇਹਨੂੰ ਹੁਣੇ ਪਾ ਦੇਣਾ ਹੈ, ਬਲੌਗ ਡਾਊਨਲੋਡ ਤੇ ਲਾ ਦੇਣਾ ਆਪਾਂ।